ਤੇ ਉਹ ਜਿਹੜਾ ਤੁਸੀਂ ਹੁਣ ਸਾਹਮਣੇ ਵੇਖ ਰਹੇ ਹੋ, ਉਹ ਨਿਊ ਵਾਲੀ ਬਿਲਡਿੰਗ ਜਿੱਧਰੋਂ ਆਪਾਂ ਹੁਣ ਆਏ ਆ। ਤੇ ਹੁਣ ਮੈਂ ਜਾ ਰਿਹਾ ਜਿਹੜੀ ਪੁਰਾਣੀ ਬਿਲਡਿੰਗ ਹੈ ਪਾਰਲੀਮੈਂਟ ਦੀ। ਇਹ ਪੁਰਾਣੀ ਬਿਲਡਿੰਗ ਇੱਥੋਂ ਦੀ। I think ਇੱਥੇ ਥੋੜ੍ਹਾ ਜਿਹਾ ਕੰਮ ਧੰਦਾ ਵੀ ਚੱਲੀ ਜਾਂਦਾ, ਜਿਵੇਂ ਪੇਂਟ ਵਗੈਰਾ ਸ਼ਾਇਦ ਹੋ ਰਿਹਾ। ਤੇ ਬਾਕੀ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ ਕਿ ਅੰਦਰ ਕਿੱਦਾਂ ਦੀ ਸੀ ਪਾ ਜਿਹੜੀ Old ਬਿਲਡਿੰਗ ਹੈ ਪਾਰਲੀਮੈਂਟ ਦੀ, ਸਾਡੇ ਸੰਸਦ ਭਵਨ ਕਹਿ ਸਕਦੇ ਹਾਂ ਆਪਾਂ, ਜਿਵੇਂ ਆਪਣੇ ਨਾਲ ਕਹਿੰਦੇ ਆ ਨਾ, संसद भवन का अंदर का दृश्य आपको आगे दिखलाएंगे जाके। ਗਰਮੀ ਥੋੜਾ ਜਿਹਾ ਧੁੱਪ ਨਾ ਚੁੱਭਦੀ ਜਿਹੀ ਜਿਵੇਂ ਮੈਲਬਰਨ ਵਾਲੀ ਵਾਂਗੂ ਨਾ ਇੱਥੇ। ਹਾਂ, ਸੋਲਾਂ ਸਤਾਰਾਂ ਕੁ ਮਿਲਦਾ ਟੈਂਪਰੇਚਰ ਹੋਇਆ ਹੋਇਆ ਇੱਥੇ ਹੁਣ। ਮੈਂ ਹੁਣ ਖੜਾ ਪੁਰਾਣੀ ਪਾਰਲੀਮੈਂਟ ਬਿਲਡਿੰਗ ਦੇ ਸਾਹਮਣੇ ਤੇ ਇਹ ਉਹਦੇ ਸਾਹਮਣੇ ਜੋ ਲਿਖਿਆ ਹੋਇਆ ਸੋਵਰਨਿਟੀ ਤੇ ਸਾਹਮਣੇ ਹਿੱਲ, ਬਹੁਤ ਸੋਹਣਾ ਏਰੀਆ। ਤੇ ਹੁਣ ਇਹ ਤੋਂ ਬਾਅਦ ਆਪਾਂ ਜਾਣਾ ਹੈ ਐਸ ਜਿਹੜੀ ਬਿਲਡਿੰਗ ਦੇ ਅੰਦਰ। ਇਹ ਹੁਣ ਇਹਨਾਂ ਨੇ ਮਿਊਜ਼ੀਅਮ ਦੇ ਵਿੱਚ ਕਨਵਰਟ ਕਰਤੀ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਇਹਦੇ ਅੰਦਰ ਜਾਵਾਂਗੇ ਤੇ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦਾ ਅੰਦਰੋਂ ਹਾਲੇ ਦਸਤੂਰ ਹੈ, ਕੀ ਅੰਦਰ ਰੱਖਿਆ, ਕੀ ਬਣਾਇਆ। ਤੇ ਮਿਲਦੇ ਅੰਦਰ ਆਪਾਂ। ਤੇ ਹੈਗਾ ਅੰਦਰ ਦਾ ਜਿਹੜੀ Old ਆਪਣੇ ਪਾਰਲੀਮੈਂਟ ਹੈ, ਅੰਦਰ ਦਾ ਸੀਨ ਤੁਹਾਨੂੰ ਦਿਖਾਉਣ ਜਾ ਰਿਹਾ। ਤੇ ਥੋੜਾ ਜਿਹਾ ਉਹੀ ਆਵਾਜ਼ ਵਾਲਾ ਫਿਰ ਆਪਾਂ ਨੂੰ ਕੰਟਰੋਲ ਰੱਖਣਾ ਪੈਣਾ, ਕਿਉਂਕਿ ਅੰਦਰੋਂ ਦੀ ਤੇ ਅੰਦਰੋਂ ਇਹ ਵੱਖਰੇ ਵੱਖਰੇ ਇਹਦਾ ਸਾਰਾ ਬਣਿਆ ਹੋਇਆ। ਹਾਂ, ਇੱਥੋਂ ਸਾਰੀ ਹਿਸਟਰੀ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ। ਤੇ ਆਹ ਜਿਹੜਾ ਇੱਥੋਂ ਦਾ ਮੈਪ ਬਣਿਆ ਹੋਇਆ, ਮਾਡਲ ਕਹਿ ਦਿੰਦੇ ਆਪਾਂ ਜਿਵੇਂ ਨਾ। ਤੇ ਆਲਾ ਦੁਆਲਾ ਜਿਹੜਾ ਨਾਲ ਇਹਦੇ ਇੱਕ ਗਾਰਡਨ ਟਾਈਪ ਹੈ, ਇਹਦੇ 'ਚ ਆਪਾਂ ਜਾਣਾ। ਤੇ ਆਹ ਸਾਰੇ ਲਾਅ ਦੀਆਂ ਬੁੱਕਸ ਹੈ, ਜਿਹੜੇ ਕਨਸਟੀਟਿਊਸ਼ਨਲ ਆਪਾਂ ਕਹਿ ਦਿੰਦੇ ਬੁੱਕਸ ਨਾ, ਜਿੱਥੋਂ ਇਹ ਲਾਅ ਵਗੈਰਾ ਬਣਾਉਂਦੇ ਆ, ਕਾਨੂੰਨ ਪਾਸ ਕਰਦੇ ਆ। ਬਸ ਇਹ ਹੁਣ ਇਹਨਾਂ ਨੇ ਕੀ ਹੈ, ਜਿਹੜੀ ਪੁਰਾਣੀ ਪਾਰਲੀਮੈਂਟ ਇਹਨੂੰ ਹੁਣ ਮਿਊਜ਼ੀਅਮ ਦੇ ਵਿੱਚ ਇਹਨਾਂ ਨੇ ਕਨਵਰਟ ਕਰਤਾ ਇੱਥੋਂ, ਕਿਉਂਕਿ ਹੁਣ ਸਾਰਾ ਜੋ ਹੁੰਦਾ ਉਹ ਏ ਟੂ ਜ਼ੈਡ ਆਪਣੇ ਉਹਦੇ 'ਚੋਂ ਹੁੰਦਾ। ਜਿਹੜੀ ਪੁਰਾਣੀ ਬਿਲਡਿੰਗ ਹੁਣ ਮਿਊਜ਼ੀਅਮ ਹੈ ਤੇ ਨਵੀਂ ਦੇ ਵਿੱਚੋਂ ਹੁਣ ਕੰਮਕਾਰ ਜਿਹੜੇ ਹੁੰਦੇ ਆ ਨਵੀਂ 'ਚੋਂ ਹੁੰਦੇ ਨੇ ਉਹ। ਇਹ ਵੀ ਬਹੁਤ ਵੱਡੀ ਬਿਲਡਿੰਗ ਹੈ ਇਹ। ਤੇ ਆਹ ਜਿੱਦਾਂ ਇੱਧਰ ਖੜ੍ਹੇ ਆ, ਇਹ ਗਰੁੱਪਸ ਆਏ ਹੋਏ ਆ, ਫਿਰ ਗਰੁੱਪ ਟੂਰ ਵੀ ਦਿੰਦੇ ਨੇ ਇਹ ਵੀ ਕਿੱਦਾਂ ਕੀ ਹੋਇਆ, ਕੀ ਬਣਾਇਆ, ਕੀ ਬਣਿਆ, ਹਨਾ।
ਬਹੁਤ ਜ਼ਿਆਦਾ ਵੱਡਾ ਹੈ ਵੀ। ਤੇ ਆਹ ਜਿਹੜਾ ਤੇ ਆਹ ਜਿਹੜਾ ਸੈਨੇਟ ਦਾ ਚੈਂਬਰ ਹੈ, ਤੁਹਾਨੂੰ ਮੈਂ ਅੰਦਰੋਂ ਦਿਖਾਉਣਾ, ਅੰਦਰ ਮੈਂ ਬੋਲੂੰਗਾ ਨਹੀਂ, ਹੈ ਨਾ। ਇਹ ਤਾਂ
That was a gift from Canada, so that is made of Canadian timber. The, the speaker's chair in the, in the house is British oak. It was, it was. Uh,
ਤੁਹਾਨੂੰ ਇੱਥੇ ਵੀ ਘੁੰਮਣ ਲਈ ਥੋੜ੍ਹਾ ਜਿਹਾ ਤਾਂ ਸਮਾਂ ਚਾਹੀਦਾ, ਕਿਉਂਕਿ ਇਹ ਵੀ ਬਹੁਤ ਵੱਡੀ ਬਿਲਡਿੰਗ ਹੈ, ਹਾਊਸ ਆਫ ਰਿਪਰੈਜ਼ੈਂਟੇਟਿਵਸ ਚੈਂਬਰ ਹੈ। ਇਹ ਵੱਖਰੇ ਵੱਖਰੇ ਚੈਂਬਰ ਸੀਗੇ, ਜਿਵੇਂ ਹੁਣ ਤਾਂ ਹਾਲਾਂਕਿ ਅੱਜ ਵਰਕਿੰਗ ਡੇ ਹੈ, ਬਟ ਬਹੁਤ ਸਾਰੇ ਲੋਕ ਅੱਜ ਵੀ ਦੇਖਣ ਆਏ ਹੋਏ, ਕਿਉਂਕਿ ਬੱਚਿਆਂ ਦੀਆਂ ਸਕੂਲ ਹੌਲੀਡੇ ਚੱਲਦੀਆਂ ਨੇ। ਤੁਸੀਂ ਨੇੜਿਓਂ ਦੇਖ ਸਕਦੇ ਹੋ ਸਾਰਾ ਇਹ। ਆਹ ਜਿਹੜੇ ਪੁਰਾਣੇ ਕਲੌਕ ਸਾਰਾ ਇਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ ਉੱਦਾਂ ਹੀ। ਤੇ ਆਹ ਜਿੱਦਾਂ ਕਈ ਜਗ੍ਹਾ ਇਹਨਾਂ ਨੇ ਬੰਦ ਕਰੀਆਂ ਹੋਈਆਂ ਨੇ ਵੀ Prime Minister suite and cabinet room, ਤੇ ਅੱਗੇ ਸਾਹਮਣੇ ਸਪੀਕਰ ਸੂਟ ਹੈ। ਵੈਸੇ ਇਹਨਾਂ ਨੇ ਸਾਰਾ ਇੱਦਾਂ ਹੀ ਸੰਭਾਲ ਕੇ ਰੱਖਿਆ ਹੋਇਆ ਇਹਨਾਂ ਨੇ ਨਾ। ਬਹੁਤ ਜ਼ਿਆਦਾ ਵੱਡੀ ਬਿਲਡਿੰਗ ਹੈ ਵੀ ਜੋ ਪੁਰਾਣੀ ਹਿਸਟਰੀ ਜੇ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਬਹੁਤ ਵਧੀਆ ਚੀਜ਼ ਹੈ, ਤੁਸੀਂ ਜ਼ਰੂਰ ਇੱਥੇ ਆਓ, ਵਿਜ਼ਿਟ ਕਰੋ। ਤੇ ਆਹ ਜੋ ਸਿਸਟਮ ਇਹਨਾਂ ਪੁਰਾਣਾ ਯੂਜ਼ ਕਰਦੇ ਸੀਗੇ। ਤੇ ਆਹ ਨੇਸ਼ਨ ਰਿਵਿਊ ਫਿਫਟੀ ਫਾਈਵ ਸੈਂਟਸ ਦਾ ਅਖਬਾਰ ਸੀਗਾ ਕਿਸੇ ਟਾਈਮ ਇਹ।
ਜਾਂ ਉੱਨੀ ਸੌ ਸਤੱਤਰ। ਤੇ ਆਹ ਹੈਗਾ ਜੀ ਆਰਡਰ ਇਨ ਦਾ ਹਾਊਸ। ਤੁਸੀਂ ਇੱਥੇ ਇਹ ਸੀਟ ਤੇ ਬਹਿ ਕੇ ਤੁਸੀਂ ਫੋਟੋ ਵੀ ਕਰਾ ਸਕਦੇ ਹੋ ਵਿਗ ਪਾ ਕੇ। ਤੇ ਆਹ ਜਿਹੜਾ ਗਾਊਨ ਪਿਆ ਇੱਥੇ, ਇਹ ਤੁਸੀਂ ਇਹਨਾਂ ਫੋਟੋ ਕਰਾ ਸਕਦੇ ਹੋ ਇੱਥੇ ਬੈਠ ਕੇ। ਦੇਖ ਸਕਦੇ ਹੋ, who's Australia's head of state? King Charles three, the Prime Minister ਤੇ then governor general, ਹਨਾ। ਤੇ ਅੱਜ ਵੀ ਇੱਥੇ ਇੰਗਲੈਂਡ ਦੀ ਤੂਤੀ ਬੋਲਦੀ ਹੈ, ਕਿਉਂਕਿ ਉਹਨਾਂ ਨੇ ਇੱਥੇ ਜਿਹੜੀ ਡਿਵੈਲਪਮੈਂਟ ਸਾਰੀ ਗੋਰਿਆਂ ਨੇ ਕਰੀ ਹੈ ਨਾ। ਇੱਥੇ ਥੋੜ੍ਹਾ ਜਿਹਾ ਆਪ ਰੀਡ ਕਰ ਲਿਓ ਰਿਪਰੈਜ਼ੈਂਟੇਟਿਵਸ। ਤੇ ਹੁਣ ਆਪਾਂ ਜਾਣ ਲੱਗੇ ਹਾਂ ਇਹਦੇ ਅੰਦਰ, ਤੇ ਜਿੱਥੇ ਇਹ ਆਪਣਾ ਇਹਨਾਂ ਟੈਨਿਸ ਕੋਰਟ ਵਗੈਰਾ ਸੀਗਾ ਜੋ ਜਿੰਨੇ ਵੀ। ਤੇ ਆ ਇੱਥੋਂ ਤੁਸੀਂ ਦੇਖ ਸਕਦੇ ਹੋ ਝਰਨਾ, ਵਾਓ। ਤੇ ਆ ਬਹੁਤ ਸੋਹਣੇ ਆ ਇੱਥੇ ਨਾ, ਪਤਾ ਨਹੀਂ ਕੀ ਨਾਮ ਹੈ, ਇੰਨੀ ਸੋਹਣੀ ਮਹਿਕ ਆ ਰਹੀ ਹੈ। ਮੈਂ ਇੱਥੋਂ ਦਾ ਬੰਦਾ ਮੈਂਬਰ ਆਫ ਪਾਰਲੀਮੈਂਟ ਹੀ ਬਣ ਜੇ, ਨਾਲੇ ਪੈਸੇ ਮਿਲਦੇ ਆ ਵਧੀਆ ਪੈਕੇਜ। ਤੇ ਬਹੁਤ ਵੱਡਾ ਬਣਿਆ ਹੋਇਆ ਇਹ ਆਪਣਾ ਜਿਹੜਾ ਪ- ਪੁਰਾਣੀ ਪਾਰਲੀਮੈਂਟ ਦਾ ਸੀਗਾ ਇਹ ਨਾ। ਤੇ I think ਇਹ ਤੋਂ ਅੱਗੇ ਵੀ ਹੈਗਾ, ਬਟ ਥੋੜ੍ਹੀ ਗਰਮੀ ਜ਼ਿਆਦਾ ਹੈ, ਇਸ ਲਈ ਆਪਾਂ ਜ਼ਿਆਦਾ ਅੱਗੇ ਤਾਂ ਨਹੀਂ ਜਾਵਾਂਗੇ। ਹੁਣ ਥੋੜ੍ਹਾ ਜਿਹਾ ਪਾਣੀ ਪੀ ਲਈਏ। ਆ ਇੱਥੋਂ ਦੇ ਨਲਕੇ, ਜਿਵੇਂ ਇਹਨੂੰ ਪ੍ਰੈਸ ਕਰਨਾ ਇੱਦਾਂ ਤੇ ਪਾਣੀ ਦਾ ਆ ਜਾਊਗਾ। ਤੇ ਮੈਂ ਪਹਿਲਾਂ ਆਹ, ਠੰਡਾ ਠੰਡਾ ਪਾਣੀ। ਤੇ ਆ ਹੁਣ ਬੱਚੇ ਖੇਡ ਰਹੇ ਆ। ਕਿਸੇ ਟਾਈਮ ਇੱਥੇ ਆਪਣੇ ਸਾਡੇ ਚੁਣੇ ਹੋਏ ਪ੍ਰਤੀਨਿਧੀ ਜਿਹੜੇ ਮੈਂਬਰ ਆਫ ਪਾਰਲੀਮੈਂਟ ਉਹ ਖੇਡਦੇ ਹੋਣੇ। ਇਹ ਬਿਲਕੁਲ ਸਾਹਮਣੇ ਹੀ ਹੈ ਜਿਹੜਾ ਆਪਣੀ ਪੁਰਾਣੀ ਬਿਲਡਿੰਗ, ਜਿਹੜੀ ਸੰਸਦ ਭਵਨ ਪੁਰਾਣਾ ਹਨਾ, ਪਾਰਲੀਮੈਂਟ ਜਿਹੜਾ ਬਿਲਡਿੰਗ ਹੈ ਉਹਦੇ ਸਾਹਮਣੇ ਹੈ ਇਹ। ਤੇ ਇਹਦੋਂ ਗਾਂਹ ਵੀ ਬਹੁਤ ਵੱਡਾ ਬਣਿਆ ਹੋਇਆ ਇਹ, ਪਰ ਥੋੜ੍ਹੀ ਜਿਹੀ ਗਰਮੀ ਹੈ ਤੇ ਤੁਹਾਨੂੰ ਪਤਾ ਆਪਾਂ ਹੁਣ ਠੰਡ ਚੋਂ ਆਏ ਮੈਲਬੌਰਨੋਂ, ਥੋੜ੍ਹਾ ਜਿਹਾ ਜ਼ਿਆਦਾ ਲੱਗਦੀ ਆਪਾਂ ਨੂੰ। ਸੋ ਬਾਕੀ ਤੁਹਾਨੂੰ ਥੋੜ੍ਹੀ ਜਿਹੀ ਮੈਂ ਹਿਸਟਰੀ ਇੱਥੇ ਲੱਗੀ ਹੋਈ ਹੈ, ਉਹ ਦਿਖਾ ਦਾਂ।
ਉਹਦੇ ਬੈਕ ਸਾਈਡ ਤੇ ਆਪਣੇ Old ਬਿਲਡਿੰਗ ਹੈ, ਪਾਰਲੀਮੈਂਟ ਹਾਊਸ, ਜਿਹੜਾ ਹੁਣ ਮਿਊਜ਼ੀਅਮ ਚ ਬਣਾਤਾ ਇਹਨਾਂ ਨੇ। ਤਾਂ Old Parliament ਹਾਊਸ ਗਾਰਡਨਸ, ਇਹ ਸਾਰਾ ਇਹਨਾਂ ਨੇ ਜੋ ਵੀ ਡਿਜ਼ਾਈਨ ਨਹੀਂ ਕੀਤਾ ਸੀਗਾ ਤੇ ਸਾਰਾ ਇਹਦੀ ਹਿਸਟਰੀ ਤੁਸੀਂ ਪੌਜ਼ ਕਰਕੇ ਪੜ੍ਹ ਲਿਓ।